ਬੀਜੇਪੀ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਪੀਸਫੁਲੀ ਲੋਕਤੰਤਰ ਡੈਮੋਕ੍ਰੇਸੀ ਸਿਸਟਮ ਦੇ ਅੰਡਰ ਰਹਿ ਕੇ ਅੰਦੋਲਨ ਕਰਨ ਚੱਲੇ ਸੀ। ਅੱਜ ਵੀ ਆਪਣਾ ਜਿਹੜਾ ਅੰਦੋਲਨ ਹੈ, ਇਹ ਬਿਲਕੁਲ ਸ਼ਾਂਤਮਈ, ਪੀਸਫੁਲੀ ਰਹੂਗਾ। ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਹੀ ਕਿਸਾਨ ਵੀਰਾਂ ਨੂੰ ਕਿ ਆਪਾਂ ਸਾਰਿਆਂ ਨੇ ਡਿਸਪਲਿਨ ਦੇ ਵਿੱਚ ਰਹਿਣਾ ਹੈ। ਪ੍ਰਸ਼ਾਸਨ ਹੈ, ਇਹ ਆਪਦੀ ਡਿਊਟੀ ਕਰ ਰਿਹਾ ਹੈ, ਆਪਾਂ ਆਪਦੀ ਡਿਊਟੀ ਕਰ ਰਹੇ ਹਾਂ। ਕਿਸੇ ਨੇ ਆਪਾਂ ਪ੍ਰਸ਼ਾਸਨ ਨਾਲ ਜਿਹੜਾ ਫਿਲਹਾਲ ਜਿਹੜਾ ਹੱਥੋਂ ਪਾਈ ਨਹੀਂ ਹੋਣਾ, ਪ੍ਰਸ਼ਾਸਨ ਨੂੰ ਪੀਸਫੁਲੀ ਆਪਣਾ ਜਿਹੜਾ ਆਪਣਾ ਧਰਨਾ ਰੱਖਣਾ ਹੈ। ਸੋ ਬੇਨਤੀ ਸਾਡੀ।
ਥੋੜਾ ਭਾਈ ਨੀਵਾਂ ਰੱਖੋ ਯਾਰ,
ਆਈਏ ਆਰਾਮ ਨਾਲ।
ਥੋੜਾ ਨੀਵਾਂ ਰੱਖੋ ਭਾਈ। ਡੇਲੀ ਪੋਸਟ
ਤੂੰ ਨੀਵਾਂ ਕਰਨਾ, ਤੂੰ ਉੱਤੇ ਰੱਖੀ ਬੈਠਾ,
ਤੂੰ ਥੱਲੇ ਕਰ, ਡੇਲੀ ਪੋਸਟ ਨੀਵਾਂ ਕਰੋ। ਸਰ, ਅੱਜ ਵਰਕਰ ਮੀਟਿੰਗ ਸੀਗੀ ਤੇ ਕਿਸ ਤਰ੍ਹਾਂ?
ਬਹੁਤ ਸ਼ਾਨਦਾਰ ਮੀਟਿੰਗ ਹੋਈ, ਬੜੀ ਕਾਮਯਾਬ ਮੀਟਿੰਗ ਹੋਈ। ਹੁਣ ਕੋਰ ਕਮੇਟੀ ਦੀ ਮੀਟਿੰਗ ਵੀ ਚੱਲ ਰਹੀ ਹੈ ਔਰ ਮੈਂ ਫਰੀਦਕੋਟ ਹਲਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬੋਲਦਾ, ਨਮਸਕਾਰ ਬੋਲਦਾ ਔਰ ਜੈ ਫਰੀਦ, ਹਕ ਫਰੀਦ, ਧੰਨ ਗੁਰੂ ਬਾਬਾ ਨਾਨਕ ਮਹਾਰਾਜ।
ਸਰ, ਕਿਸਾਨਾਂ ਨੂੰ ਕਿਵੇਂ ਸੰਤੁਸ਼ਟ ਕਰੋਗੇ? ਕਿਸਾਨ ਲਗਾਤਾਰ ਜਿਹੜੇ ਭਾਰਤੀ ਜਨਤਾ ਪਾਰਟੀ, ਇਕੱਲਾ ਤੁਹਾਡਾ ਨਹੀਂ, ਪੰਜਾਬ ਦੇ ਵਿੱਚ ਜਿੰਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ, ਉਹਨਾਂ ਦੇ ਖਿਲਾਫ ਥੋੜਾ ਜਿਹਾ ਪ੍ਰੋਟੈਸਟ ਕਰ ਰਹੇ।
ਹਾਂ, ਕੋਈ ਨਹੀਂ, ਉਹ ਆਪਣੀਆਂ ਮੰਗਾਂ ਲਈ, ਜੋ ਉਹਨਾਂ ਦਾ ਹੱਕ ਨੇ, ਉਹਨਾਂ ਲਈ ਉਹ ਆਵਾਜ਼ ਤਰੀਕੇ ਨਾਲ ਉਠਾ ਰਹੇ ਆ। ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਇਹ ਮਸਲੇ ਹੱਲ ਹੋ ਸਕਣ ਤਾਂ ਕਿ ਹਮੇਸ਼ਾ ਪੰਜਾਬ ਸ਼ਾਂਤ ਰਿਹਾ। ਮੇਰੀ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਕਿ ਆਪਣੀ ਗੱਲ ਜ਼ਰੂਰ ਕਰਨ ਕਿਸਾਨ, ਲੇਕਿਨ ਮੁਹੱਬਤ ਦਾ ਦਾਮਨ ਨਾ ਛੱਡੋ, ਵਾਇਲੈਂਟ ਨਾ ਹੋਵੋ, ਗੁੱਸੇ 'ਚ ਨਾ ਹੋਵੋ, ਕਿਉਂਕਿ ਆਪਣੇ ਸਤਿਗੁਰਾਂ ਨੇ ਆਪਾਂ ਨੂੰ ਕਿਹਾ ਸੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੁਹੱਬਤ ਨਾਲ ਬੈਠ ਕੇ, ਵਾਦ ਸੰਵਾਦ ਨਾਲ, ਇੰਟਰੈਕਸ਼ਨ ਨਾਲ ਸਾਰੇ ਹੀ ਮਸਲੇ ਹੱਲ ਹੋ ਸਕਦੇ ਆ। ਗੁੱਸੇ ਕ੍ਰੋਧ ਨਾਲ ਜਾਂ ਇਸ ਤਰ੍ਹਾਂ ਕੋਈ ਵੀ ਮਸਲਾ ਹੱਲ ਨਹੀਂ ਹੋਣ ਵਾਲਾ। ਆਓ ਆਪਾਂ ਆਪਣੇ ਪੀਰਾਂ ਪੈਗੰਬਰਾਂ, ਗੁਰੂਆਂ ਗੁਰੂ ਸਾਹਿਬਾਨ ਦੀ ਜੋ ਪੂਰਨੇ ਪਾਏ ਆ, ਜੋ ਉਹਨਾਂ ਨੇ ਫਲਸਫਾ ਦਿੱਤਾ, ਉਹਨਾਂ ਨੇ ਤਾਂ ਸਾਨੂੰ ਪਿਆਰ ਸਿਖਾਇਆ ਸੀ ਕਿ ਸਾਨੂੰ ਪਿਆਰ ਹੀ ਕਰਨਾ ਚਾਹੀਦਾ। ਬਾਕੀ ਮਸਲੇ ਜਾਇਜ਼ ਆ, ਉਹ ਹੱਲ ਕਰਾਵਾਂਗੇ। ਇਸੇ ਕਰਕੇ ਇੱਥੇ ਆਏ ਦਿੱਲੀ ਛੱਡ ਕੇ।
ਸਰ, 2 ਦਿਨ ਪਹਿਲਾਂ ਤੁਹਾਨੂੰ ਹਾਈ ਕਮਾਂਡ ਨੇ ਬੁਲਾਇਆ ਸੀ, ਉੱਥੇ ਤੁਸੀਂ ਇਹ ਗੱਲ ਕੀਤੀ ਹੈ ਕਿਸਾਨਾਂ ਲਈ?
ਮੈਂ 2 ਦਿਨ ਪਹਿਲਾਂ ਨਹੀਂ, ਮੈਂ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਉਦੋਂ ਤੋਂ ਹੀ ਲਗਾਤਾਰ ਕਰ ਰਿਹਾ। YouTube check ਕਰਨ ਕਿਸਾਨ ਜਥੇਬੰਦੀਆਂ ਵੀ ਕਿ ਮੇਰਾ ਰੋਲ ਕੀ ਰਿਹਾ ਪਹਿਲੇ ਅੰਦੋਲਨ ਵਿੱਚ ਤੋਂ ਲੈ ਕੇ ਹੁਣ ਤੱਕ। ਜੇ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੋਵੇ, ਅਨਬੈਲੈਂਸਡ ਹੋਇਆ ਹੋਵਾਂ ਕਿਸੇ ਵੀ ਪਾਰਟੀ ਦੀ ਜਾਂ ਕੋਈ ਇਸ ਤਰ੍ਹਾਂ ਦੀ ਮੈਂ ਓਵਰ ਚਮਚਗਿਰੀ ਕੀਤੀ ਹੋਵੇ, ਝੋਲੀ ਚੁੱਕ ਬਣਿਆ ਹੋਵਾਂ, ਤੇ ਮੈਂ ਤੁਹਾਡਾ ਗੁਨਾਹਗਾਰ ਹਾਂ। ਜੇ ਮੈਂ ਤੁਹਾਡੀਆਂ ਹੀ ਆਵਾਜ਼ਾਂ ਬਾਬੁਲੰਦ ਤਰੀਕੇ ਨਾਲ ਕਰਦਾ ਰਿਹਾ, ਟਾਹਰਾਂ ਮਾਰਦਾ ਰਿਹਾ ਕਿ ਆਓ ਕਿਸਾਨ ਸਾਡੇ ਭਰਾ ਨੇ, ਸਾਡੀਆਂ ਬਾਹਾਂ ਨੇ, ਸਾਡਾ ਨਹੁੰ ਮਾਸ ਦਾ ਰਿਸ਼ਤਾ, ਮੈਂ ਇੱਕ ਖੇਤ ਮਜ਼ਦੂਰ ਦਾ ਪੁੱਤਰ ਹਾਂ, ਖੇਤਾਂ 'ਚ ਕੰਮ ਵਾਲੇ ਮਜ਼ਦੂਰ ਕਰਨ ਵਾਲੇ ਤੋਂ ਮੇਰਾ ਉਹ ਰਿਸ਼ਤੇ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਪਹਿਲੇ ਅੰਦੋਲਨ 'ਚ ਪ੍ਰੈਸ ਕਾਨਫਰੰਸ ਇੱਕ ਦੋ ਵਾਰੀ ਕੀਤੀ ਆ, ਉਹ ਤੁਸੀਂ ਚੈੱਕ ਕਰ ਲਓ। ਮੈਂ ਕਿਹਾ ਆਓ ਮੈਂ ਲੈ ਕੇ ਚੱਲਦਾ ਪ੍ਰਧਾਨ ਮੰਤਰੀ ਜੀ ਕੋਲ, ਫਿਰ ਕੋਸ਼ਿਸ਼ਾਂ ਕਰਾਈਆਂ। ਫਿਰ ਮੈਂ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨਾਲ ਪਹਿਲੇ ਵਾਰੀ, ਜਿਹੜੇ ਸਭ ਤੋਂ ਬੌਧਿਕ ਮੇਰੇ ਹਿਸਾਬ ਨਾਲ ਕਿਸਾਨ ਲੀਡਰ ਆ ਰਾਜੇਵਾਲ ਸਾਹਿਬ, ਮੈਂ ਬੜਾ ਉਹਨਾਂ ਨੂੰ ਪਿਆਰ ਕਰਦਾ, ਉਹਨਾਂ ਨਾਲ ਮੈਂ ਗੱਲ ਕਰਾਈ ਸੀ, ਉਹਨਾਂ ਨੂੰ ਪੁੱਛ ਲਿਓ। ਪਹਿਲੀ ਵਾਰੀ ਤੋਮਰ ਸਾਹਿਬ ਦੀ, ਜਦੋਂ ਮੀਡੀਆ 'ਚ ਸਾਰੇ ਕਿਸਾਨ ਜਥੇਬੰਦੀਆਂ ਕਹਿੰਦੇ ਅਫਸਰ ਹੀ ਯਾਰ ਸਾਨੂੰ ਮਿਲਦੇ, ਵਜ਼ੀਰ ਨਹੀਂ ਕੋਈ ਮਿਲਦਾ। ਮੈਂ ਕਿਹਾ ਵਜ਼ੀਰ ਵੀ ਬੰਦੇ ਆ, ਮੈਂ ਲੱਭਦਾ। ਮੈਂ ਜਾ ਗਿਆ ਘਰ ਤੋਮਰ ਸਾਹਿਬ ਦੇ, ਆਪਣੇ ਫੋਨ ਤੋਂ ਫੋਨ ਮਿਲਾ ਕੇ ਰਾਜੇਵਾਲ ਸਾਹਿਬ ਨਾਲ ਗੱਲ ਕਰਾਈ, ਪੁੱਛ ਲਿਓ। ਫਿਰ ਉਹਨਾਂ ਦੀਆਂ ਇੰਟਰਵਿਊਜ਼ ਕਰਾਈਆਂ ਵੱਖ-ਵੱਖ ਚੈਨਲਾਂ ਤੇ। ਉਸ ਤੋਂ ਬਾਅਦ ਮੈਂ ਲੱਗਾ ਰਿਹਾ। ਇੱਕ ਤੁਸੀਂ ਇਹ ਤਾਂ ਸੋਚੋ ਕਿ ਜੇ ਮੈਂ ਉੱਥੇ ਬੈਠਾ ਤੁਹਾਡਾ ਬੇਸ਼ੱਕ ਮੈਂ ਦਿੱਲੀਓਂ ਜਿੱਤਿਆ, ਪਾਰਲੀਮੈਂਟ ਵਿੱਚ ਜਿੰਨੀ ਵਾਰੀ ਵੀ ਬੋਲਿਆ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ, ਇਸ ਧਰਤੀ ਦਾ ਫਿਕਰ ਕੀਤਾ, ਪਾਣੀਆਂ ਦਾ ਫਿਕਰ ਕੀਤਾ, ਜਵਾਨੀ ਦਾ ਫਿਕਰ ਕੀਤਾ, ਹਮੇਸ਼ਾ ਮੇਰੇ ਚੈੱਕ ਤਾਂ ਕਰ ਲਓ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰੱਸੇ ਨਾ ਨਾ ਲੰਘਾਈ ਜਾਓ।
ਨਹੀਂ, ਜਿਵੇਂ ਤੁਸੀਂ ਇਹ ਗੱਲ ਕਹੀ ਹੈ ਨਾ, ਪਹਿਲੇ ਦਿਨ ਜਿੱਦਾਂ ਰੋਡ ਸ਼ੋਅ ਸੀ ਤੁਹਾਡਾ, ਕਿਸਾਨਾਂ ਨੇ ਇਹ ਗੱਲ ਕਹੀ ਹੈ, ਉਹਨੇ ਅਸੀਂ ਹੰਸਰਾਜ ਦਾ ਵਿਰੋਧ ਨਹੀਂ ਕਰਦੇ, ਉਹ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਿਆ, ਉਹ ਤਾਂ ਉਹ ਵਿਰੋਧ ਕਰ ਰਹੇ।
ਹਾਂਜੀ, ਉਹ ਠੀਕ ਹੈ, ਪਾਲਿਸੀਜ਼ ਦਾ ਵਿਰੋਧ ਕਰੋ, ਲੇਕਿਨ ਗੁੱਸੇ 'ਚ ਨਾ ਆਵੋ, ਕ੍ਰੋਧ ਨਹੀਂ। ਇਹ ਹਉਮੈ ਜਿਹੜੀ ਹੈ ਨਾ, ਉਹ ਕਿਸੇ ਬੰਨੇ ਨਹੀਂ ਲੱਗਣ ਦਿੰਦੀ ਸਾਨੂੰ। ਪਹਿਲੇ ਹਉਮੈ ਦੀਰਘ ਰੋਗ ਹੈ, ਬਾਣੀ 'ਚ ਕਿਹਾ ਆ, ਜਿਨ ਪ੍ਰੇਮ ਕੀਆ ਤਿਨ ਹੀ ਇਸ ਗੱਲ ਤੇ ਜ਼ੋਰ ਦਿੱਤਾ। ਯਾਰ ਗੱਲ ਸੁਣੋ, ਆਪਾਂ ਫੇਰ ਇਕੱਠੇ ਹੋ ਜਾਂਗੇ, ਆਪਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ। ਰਹਿਣਾ ਤਾਂ ਇੱਥੇ ਹੀ ਆ ਨਾ।
ਹੰਸ ਜੀ, ਤੁਹਾਡੀ
ਮੈਂ ਪੇਂਡੂ ਆ, ਮੈਂ ਪਿੰਡ 'ਚ ਹੀ ਰਹਿਣਾ। ਮੈਂ
ਸਰ, ਤੁਹਾਡੀ ਇੱਕ ਪੁਰਾਣੀ ਵੀਡੀਓ ਨੂੰ ਲੈ ਕੇ ਕਟਾਸ ਕੀਤੇ ਜਾਂਦੇ ਆ ਕਿਸਾਨ ਯੂਨੀਅਨ ਵੱਲੋਂ।
ਉਹ ਯਾਰ ਪੁਰਾਣੀਆਂ ਵੀਡੀਓ ਕੱਟ ਕੱਟ ਕੇ ਲਾਈ ਜਾਂਦੇ, ਕਟਾਸ ਨੂੰ ਛੱਡੋ, ਹੁਣ ਪ੍ਰੈਜ਼ੈਂਟ ਗੱਲ ਕਰੋ।
ਅੱਜ ਸਰ ਕੋਈ ਕਿਸਾਨਾਂ ਨਾਲ ਗੱਲ ਹੋਈ?
ਉਹ ਤੇ ਤੁਹਾਨੂੰ ਪਤਾ ਇਲੈਕਸ਼ਨ ਤੇ ਕੱਟ ਵੱਢ ਕੇ ਅਗਲਾ ਹਿੱਸਾ ਵੀ ਕੱਟ ਦਿੰਦੇ ਆ, ਪਿਛਲਾ ਵੀ ਕੱਟ ਦਿੰਦੇ ਆ।
ਕਿਸਾਨ ਉਸੇ ਨੂੰ ਲੈ ਕੇ ਟਾਰਗੇਟ ਕਰ ਰਹੇ ਨਾ ਤੁਹਾਨੂੰ।
ਅਗਲਾ ਉਹ ਟਾਰਗੇਟ ਤੇ ਕਰਨਾ ਹੀ ਭਰਾ, ਜਿਹਨੂੰ ਲੱਗਦਾ ਸੀਟ ਇਹਨੇ ਲੈ ਜਾਣੀ ਆ, ਉਹਨਾਂ ਦੀ ਤੇ ਜਾਨ ਨਿਕਲਦੀ, ਉਹ ਪੈਸੇ ਦੇ ਕੇ ਉਹ ਕਰਾਉਂਦੇ ਆ, ਐਡਿਟ ਕਰਾਉਂਦੇ ਆ। ਤੁਹਾਡਾ ਭਰਾ ਤਾਂ ਕੁੰਡੀ ਲਾ ਕੇ ਵੀ ਉਦਾਂ ਹੀ ਬੋਲਦਾ, ਮੀਡੀਆ 'ਚ ਵੀ ਉਦਾਂ ਬੋਲਦਾ। ਦੱਸੋ ਡਬਲ ਸਟੈਂਡਰਡ ਮੈਂ ਕਦੀ ਹੋਇਆ?
ਸਰ, ਮੀਟਿੰਗ
ਮੈਂ ਦਿੱਲੀਓਂ ਜਿੱਤਿਆ ਸੀ, ਮੈਂ ਚਮਚਗਿਰੀ ਕਰਕੇ ਹੁਣ ਨੂੰ ਵਜ਼ੀਰ ਨਾ ਬਣਿਆ ਹੁੰਦਾ। ਮੈਂ ਕਿਹਾ ਨਹੀਂ, ਮੈਂ ਆਪਣੇ ਲੋਕਾਂ ਦੀ ਗੱਲ ਕਰਨੀ ਆ, ਜ਼ਿਮੀਂਦਾਰਾਂ ਦੀ ਗੱਲ ਕਰਨੀ ਆ, ਮੇਰਾ ਰਿਸ਼ਤਾ, ਮੈਂ ਖੁਦ ਵਾਢੀਆਂ ਕੀਤੀਆਂ, ਮੈਂ ਰਿਹਾ, ਮੈਨੂੰ ਪਤਾ ਹੈ ਜਾਇਜ਼ ਮੰਗਾਂ ਆ। ਪ੍ਰਧਾਨ ਮੰਤਰੀ ਜੀ ਨੇ ਤਿੰਨ ਮੰਗਾਂ ਮੰਨੀਆਂ ਉਦੋਂ ਜਦੋਂ ਅਹਿਸਾਸ ਹੋਇਆ, ਪਰ ਜਿੰਨੇ ਬਾਕੀ ਸੀਗੇ ਕਿਸਾਨੀ ਨਾਲ ਸੰਬੰਧਿਤ ਵਜ਼ੀਰ ਵੱਡੇ ਵੱਡੇ CM ਤੱਕ ਸੀਗੇ, ਉਹਨਾਂ ਨੇ ਕਦੀ ਤੁਹਾਡੀ ਆਵਾਜ਼ ਉੱਥੇ ਸਹੀ ਤਰੀਕੇ ਨਾਲ ਪਹੁੰਚਾਈ ਹੈ? ਅੰਬਾਲੇ ਤੋਂ ਉਰੇ ਹੋਰ ਗੱਲਾਂ ਕਰਦੇ ਆ, ਅੰਬਾਲਾ ਟੱਪਦੇ ਹੀ ਉੱਥੇ ਚਮਚਗਿਰੀ ਕਰਨ ਲੱਗ ਪੈਂਦੇ ਆ। ਮੈਂ ਤਾਂ ਮਰ ਜਾਵਾਂ, ਮੈਂ ਆਪਣੇ ਲੋਕਾਂ ਚੋਂ ਦੂਰ ਜਾਵਾਂ, ਮੈਨੂੰ ਹੁਣੇ ਮੌਤ ਆ ਜਾਵੇ ਜੇ ਮੈਂ ਆਪਣੇ ਲੋਕਾਂ ਨਾਲ ਹੇਰਾਫੇਰੀ ਕਰਾਂ। ਜੇ ਮੇਰਾ ਪੁਰਾਣਾ ਕਿਰਦਾਰ ਯਾਰ ਦੇਖੋ ਸਹੀ, ਬੰਦਾ ਕਿੱਦਾਂ ਚੱਲਿਆ, ਕਿੱਥੋਂ ਚੱਲਿਆ। ਰੋਜ਼ ਦਾ 15-20 ਲੱਖ ਰੁਪਈਆ ਆਉਂਦਾ ਸੀ, ਬੜੇ ਸੋਹਣੇ ਗਾਣੇ ਗੁਣੇ, ਵਾਲ ਇੱਦਾਂ ਹਿਲਾਏ ਸੀ ਤੇ ਮੈਂ ਨਾ ਵਾਂਗੂ ਕਰਦਾ, ਲੋਕੀ ਨੋਟਾਂ ਦੀਆਂ ਬਰਸਾਤਾਂ ਕਰਦੇ ਸੀ। ਛੱਡ ਕੇ ਤੁਹਾਨੂੰ ਸਹੁੰ ਲੱਗੇ ਮੈਂ ਕਦੀ ਕੋਈ ਪ੍ਰੋਗਰਾਮ ਮੈਨੂੰ ਕਰਦੇ ਦੇਖਿਆ ਹੋਵੇ? ਯਾਰ ਲੋਕੀ ਐਕਟਿੰਗ ਵੀ ਕਰੀ ਜਾਂਦੇ, ਗਾਣੇ ਵੀ ਗਾਈ ਜਾਂਦੇ, ਸਿਆਸਤ ਵੀ ਕਰੀ ਜਾਂਦੇ। ਤੁਹਾਡੇ ਭਰਾ ਨੇ ਜਿੱਦਣ ਪਹਿਲਾ ਇਲੈਕਸ਼ਨ ਲੜਿਆ ਉਦਣ ਐਲਾਨ ਕੀਤਾ, ਬਸ ਤਮਾਸ਼ਾ ਬੰਦ, ਹੁਣ ਮੈਂ ਪੇਮੈਂਟ ਲੈ ਕੇ ਨਹੀਂ ਗਾਇਆ ਕਰਨਾ, ਮੁਫਤ ਗਾਇਆ ਕਰਨਾ। ਜਿਹੜੇ ਮੈਨੂੰ ਵੋਟ ਤੇ ਸਪੋਰਟ ਕਰਦੇ ਉਹਨਾਂ ਨੂੰ ਸ਼ਗਨ ਵੀ ਦਿੰਦਾ, ਬੱਚਿਆਂ ਨੂੰ ਗਾਣਾ ਵੀ ਗਾ ਕੇ ਉਹਨਾਂ, ਸੂਫੀ ਗਵਾਓ, ਕੀਰਤਨ ਕਰਵਾਓ, ਲੇਕਿਨ ਮੈਂ ਪੈਸੇ ਲੈ ਕੇ ਹੁਣ ਅਖਾੜੇ ਨਹੀਂ ਲਾਉਣੇ, ਕਿਉਂਕਿ ਤੁਸੀਂ ਮੈਨੂੰ ਜਿਤਾ ਦਿਓਗੇ, ਮੁੜ ਕੇ ਮੈਂ ਵੜਿਆ ਹੀ ਨਾ ਹਲਕੇ 'ਚ। ਹੁਣ ਦੇਖਿਆ ਨਹੀਂ ਦਿੱਲੀ ਮੈਂ ਜੰਮ ਗਿਆ ਸੀ, ਦਿੱਲੀ ਜਿਨ੍ਹਾਂ ਨੇ ਜਿਤਾਇਆ ਸੀ। ਇਸ ਕਰਕੇ ਮੇਰੇ ਤੇ ਯਕੀਨ ਕਰੋ, ਮੇਰਾ ਹੱਥ ਜੋੜ ਕੇ ਬੇਨਤੀ ਹੈ।
ਅੱਜ ਕੋਈ ਗੱਲਬਾਤ ਹੋਈ ਕਿਸਾਨਾਂ ਨਾਲ ਸਰ, ਅੱਜ ਖੜੇ ਬਾਹਰ?
ਹਾਂਜੀ, ਕਿਸਾਨਾਂ ਨੂੰ ਮੈਂ ਹੱਥ ਮਿਲਾ ਕੇ ਫੁੱਲ ਫਲ ਸਿੱਟ ਕੇ ਆਉਣਾ।
ਨਹੀਂ, ਹੁਣ ਤੁਹਾਡੇ ਨਾਲ ਕੋਈ ਮੀਟਿੰਗ ਵਗੈਰਾ ਜਾਂ ਕੁਝ ਹੋਇਆ ਅੱਜ?
ਨਹੀਂ, ਮੀਟਿੰਗ ਕਰਨੀ ਚਾਹਣਗੇ ਤਾਂ ਮੈਂ ਕਿਹੜਾ ਕੋਈ ਸੁਲੇਮਾਨੀ ਟੋਪੀ ਲਈ ਆ ਵੀ ਛੁਪ ਕੇ
ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ?
ਹੰਸ ਜੀ, ਜੇ
ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ
ਚੱਲ ਜਾਣਾ।
ਮੀਟਿੰਗਾਂ ਦਾ
ਗਿਆ ਮਿਲਣ ਵਾਸਤੇ?
ਹਾਂਜੀ, ਨਹੀਂ ਅਜੇ ਤੱਕ ਤਾਂ ਨਹੀਂ ਆਇਆ, ਤੇ ਕੋਈ ਗੱਲ ਨਹੀਂ ਯਾਰ,
ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ ਇਹਨਾਂ ਨੂੰ ਮਿਲਣ?
ਹੰਸ ਜੀ, ਜੇ ਮੀਟਿੰਗਾਂ ਦਾ ਇੰਨਾ ਵਿਰੋਧ ਹੋ ਰਿਹਾ ਹੈ ਤਾਂ ਕਿਸਾਨਾਂ ਨੇ ਕਹਿਤਾ ਕਿ ਪਿੰਡਾਂ ਦੇ ਵਿੱਚ ਨੋ ਐਂਟਰੀ ਦੇ ਬੋਰਡ ਲਾਵਾਂਗੇ ਪਿੰਡਾਂ ਦੇ।
ਮਿਲ ਲੈ।
ਸੰਯੁਕਤ ਕਿਸਾਨ ਮੋਰਚਾ ਪੰਜਾਬ ਔਰ ਭਾਰਤ ਵੱਲੋਂ ਸੱਦੇ ਨੂੰ ਮੁੱਖ ਰੱਖਦੇ ਹੋਏ ਜਿੱਥੇ ਵੀ ਭਾਜਪਾ ਦੇ ਉਮੀਦਵਾਰ ਆ ਉੱਥੇ ਹਰੇਕ ਥਾਂ ਵਿਰੋਧ ਕੀਤਾ ਜਾਊਗਾ। ਜਿਵੇਂ ਭਾਜਪਾ ਸਰਕਾਰ ਨੇ ਸਾਡੇ ਨਾਲ ਵਾਅਦੇ ਕਰਕੇ ਵਾਅਦਾ ਖਿਲਾਫੀ ਕੀਤੀ ਹੈ, ਹੁਣ ਸਾਡੇ ਕਿਸਾਨ ਉੱਥੇ ਅੰਦੋਲਨ ਕਰੀ ਜਾਂਦੇ ਆ ਹਰਿਆਣਾ ਦੇ ਬਾਰਡਰਾਂ ਤੇ। ਉੱਥੇ ਹਰਿਆਣਾ ਸਰਕਾਰ ਨੇ ਕੀ ਕੀਤਾ, ਇੱਕ ਮਤਲਬ ਕਿ ਬੈਰੀਕੇਡ ਇਹ ਜਿਹੇ ਲਾਏ ਕਿੱਲਗੜ੍ਹ ਤੇ, ਸਾਨੂੰ ਵਿਦੇਸ਼ੀ ਸਮਝਿਆ ਜਾ ਰਿਹਾ। ਇੱਕ ਉੱਥੋਂ ਦੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਨੂੰ ਕਹਿ ਕੇ ਮਨੋਹਰ ਲਾਲ ਦਾ ਖੱਟਰ ਦਾ ਬਿਆਨ ਸੀ ਕਿ ਇਹ ਹੈ ਅਸੀਂ ਤਾਂ ਭਾਰਤ ਨਾਲ ਹੈ, ਪੰਜਾਬ ਅੱਡ ਹੈ। ਜੇ ਸਾਨੂੰ ਅੱਡ ਹੀ ਸਮਝਦੇ ਆ ਫਿਰ ਸਾਨੂੰ ਅੱਡ ਕਰ ਦੇਣ, ਸਾਡੇ ਨੂੰ ਤਿਆਰ ਹੈ। ਦੂਜੇ ਨੰਬਰ ਤੇ ਜਿਹੜਾ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ, ਉਹਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਬਾਕੀ ਜਿਹੜਾ ਉੱਥੇ ਸਾਡਾ ਨੁਕਸਾਨ ਹੋਇਆ ਟਰੈਕਟਰ ਟਰਾਲੀਆਂ ਦਾ, ਆਮ ਵਹੀਕਲਾਂ ਦਾ, ਉਹਦੀ ਭਰਪਾਈ ਕੀਤੀ ਜਾਵੇ।
MSP ਦੀ ਕਾਨੂੰਨ ਦੀ ਗਰੰਟੀ ਦਿੱਤੀ ਜਾਵੇ, ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ, ਲਖਮੀਰਪੁਰ ਖੀਰੀ ਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਅਜੇ ਮਿਸ਼ਰਾ ਕੇਂਦਰੀ ਗ੍ਰਹਿ ਰਾਜ ਮੰਤਰੀ ਦੇ ਪਰਚਾ ਦਰਜ ਕਰਕੇ ਉਸ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਵੇ, C1+250 ਦੇ ਸਵਾਮੀਨਾਥਨ ਰਿਪੋਰਟ ਲਾਗੂ ਕੀਤੀ ਜਾਵੇ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡਾ ਅੰਦੋਲਨ ਜਾਰੀ ਰਹੂਗਾ। ਅਸੀਂ ਹਰ ਪਲ ਭਾਜਪਾ ਦਾ ਵਿਰੋਧ ਕਰਦੇ ਰਵਾਂਗੇ। ਜਿੱਥੇ ਵੀ ਹੰਸਰਾਜ ਜਾਊਗਾ, ਭਾਵੇਂ ਕੋਟਕਪੂਰੇ ਜਾਵੇ, ਜੈਤੋ ਜਾਵੇ, ਉੱਥੇ ਵੀ ਉਸਦਾ ਵਿਰੋਧ ਹੋਊਗਾ। ਪੰਜਾਬ ਲੈਵਲ ਤੇ, ਭਾਰਤ ਲੈਵਲ ਤੇ ਭਾਜਪਾ ਦਾ ਉੱਥੇ ਵਿਰੋਧ ਜਾਰੀ ਰੱਖਾਂਗੇ।
ਪਾਣੀ ਨੂੰ ਇਕੱਠੀ ਹੋਈ ਆ ਸਾਦਰ ਪ੍ਰਬੰਧ ਪੁਲਿਸ ਕਿਸ ਤਰ੍ਹਾਂ ਪ੍ਰਬੰਧ ਕੀਤੇ?
ਹਾਂਜੀ, ਉਹਨਾਂ ਦਾ ਨਾ ਪਾਰਟੀ ਦਾ ਪ੍ਰੋਗਰਾਮ ਸੀਗਾ, ਤਾਂ ਇੱਥੇ ਕੁਝ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਗਰੁੱਪ ਜੀ, ਕ੍ਰਾਂਤੀਕਾਰੀ ਗਰੁੱਪ, ਬਹਿਰੂ ਗਰੁੱਪ ਜੀ, ਇਹ ਸਿੱਧੂਪੁਰ ਗਰੁੱਪ, ਇਹ ਸਾਰੇ ਆਏ ਹੋਏ ਆ ਜੀ। ਇਹ ਪੀਸਫੁਲ ਚੱਲ ਰਿਹਾ। ਵੈਸੇ ਚਲੋ ਇਹਨਾਂ ਨੇ ਆਪਣਾ ਪਿਛਲੀ ਵਾਰ ਪ੍ਰਦਰਸ਼ਨ ਕੀਤਾ ਸੀਗਾ, ਬਾਕੀ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਜੀ।
ਤੇ ਪੁਲਿਸ ਦੇ ਕਿਸ ਤਰ੍ਹਾਂ ਪ੍ਰਬੰਧ ਦੀ ਗੱਲ ਕਰੀਏ ਤਾਂ ਕਿਸਾਨ ਕਾਫੀ
ਸਾਡੇ ਹੀ ਸਾਰੇ ਜੋ ਮਤਲਬ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਲਈ ਜਿੱਦਾਂ ਦੀ ਪ੍ਰਬੰਧਾਂ ਦੀ ਲੋੜ ਹੁੰਦੀ ਆ, ਉਹ ਅਸੀਂ ਸਾਰੇ ਕਰ ਲਏ ਹੈਗੇ ਜੀ।